ਅਪੀਲ ਹੈ ਤੁਹਾਡੀ?
ਅਪੀਲ ਹੈ ਮੇਰੀ, ਲਾਲ ਕਿਲੇ ਤੇ ਜਾ ਕੇ ਬੈਠੋ। ਲਾਲ ਕਿਲੇ ਤੇ ਬੰਦੇ ਚੱਲ ਕੇ, ਅੱਗੇ ਨਾ ਜਾਓ, ਪੀਸਫੁਲੀ ਕਰੋ। ਸਰਕਾਰ ਸਾਡੇ ਨਾਲ ਗੱਲ ਕਰ ਰਹੀ ਆ, ਅਸੀਂ ਬਹਿ ਕੇ ਮਸਲੇ ਦਾ ਹੱਲ ਕਰਾਂਗੇ। ਲਾਲ ਕਿਲੇ ਤੇ ਬੈਠੋ।
ਸੋ ਇਸ ਕਰਕੇ ਇਹ ਘਟਨਾਵਾਂ ਨਹੀਂ ਸੀ ਹੋਣੀਆਂ। ਸਾਡਾ ਲਾਲ ਕਿਲੇ ਦਾ ਪ੍ਰੋਗਰਾਮ ਸੀ ਨਹੀਂਗਾ। ਜੋ ਲਾਲ ਕਿਲੇ ਤੇ ਝੰਡਾ ਚੜਾਇਆ ਗਿਆ, ਲਾਲ ਕਿਲੇ ਦੇ ਇਰਦ ਗਿਰਦ ਜਿਸ ਕਿਸਮ ਦੀਆਂ ਘਟਨਾ ਹੋਈਆਂ, ਉਹ ਨਹੀਂ ਸੀ ਹੋਣੀਆਂ ਚਾਹੀਦੀਆਂ। ਉਹਦਾ ਅਫਸੋਸ ਵੀ ਆ, ਮਲਾਲ ਵੀ ਆ, ਖੇਦ ਵੀ ਆ, ਠੀਕ ਆ, ਪਰ ਉਹ ਸਾਡਾ ਪ੍ਰੋਗਰਾਮ ਨਹੀਂ ਸੀ। ਸਾਡੇ ਮੋਢੇ ਤੇ ਰੱਖ ਕੇ ਦੀਪ ਸਿੱਧੂ ਵਰਗੇ ਚਲਾ ਗਏ ਆ।
ਧੰਨਵਾਦ। ਤਾਂ ਇਹ ਇਹਨਾਂ ਦੀ ਅਪੀਲ ਹੈ ਕਿ ਲਾਲ ਕਿਲੇ ਤੇ ਪਹੁੰਚਣ ਸਾਰੇ, ਸਾਰੇ ਕਿਸਾਨ ਲਾਲ ਕਿਲੇ ਪਹੁੰਚੋ, ਉੱਥੇ ਜਾ ਕੇ ਬੈਠਿਆ ਜਾਵੇ ਔਰ ਸ਼ਾਂਤਮਈ ਤਰੀਕੇ ਨਾਲ ਬੈਠਿਆ ਜਾਵੇ। ਬਹੁਤ ਵੱਡੀ ਗੱਲ ਹੈ ਕਿ ਇਸ ਵੇਲੇ ਕਾਲ ਜੋ ਅਗਲੀ ਦਿੱਤੀ ਗਈ ਹੈ, ਲਾਲ ਕਿਲੇ ਤੇ ਪਹੁੰਚਣ ਦੀ ਕਾਲ, ਔਰ ਕਿਹਾ ਜਾ ਰਿਹਾ, ਸਰਵਨ ਸਿੰਘ ਪੰਧੇਰ ਕਹਿ ਰਹੇ ਕਿ ਲਾਲ ਕਿਲੇ ਪਹੁੰਚਣ ਸਾਰੇ ਕਿਸਾਨ। ਸੰਯੁਕਤ ਕਿਸਾਨ ਮੋਰਚੇ ਦੇ ਆਗੂ ਵੀ ਉਧਰ ਜਾਣੇ ਸ਼ੁਰੂ ਹੋ ਗਏ ਆ। ਬਲਦੇਵ ਸਿੰਘ ਸਰਸਾ, ਮਨਜੀਤ ਸਿੰਘ ਰਾਏ, ਉਹਨਾਂ ਨੇ ਵੀ ਚਾਲੇ ਹੁਣ ਆਊਟਰ ਰਿੰਗ ਰੋਡ ਨੂੰ ਪਾ ਕੇ ਔਰ ਉਹ ਲਾਲ ਕਿਲੇ ਵੱਲੋਂ ਵੀ ਜਾ ਰਹੇ ਆ। ਤਾਂ ਕਿਸਾਨਾਂ ਨੂੰ ਲਾਲ ਕਿਲਾ ਜਾਣ ਦੀ ਗੱਲ ਕਹੀ ਗਈ ਹੈ। ਕੈਮਰਾ ਪਰਸਨ ਗਗਨ ਦੇ ਨਾਲ ਸਿਮਰਨਜੋਤ ਸਿੰਘ ਮੱਕੜ, ਔਨ ਏਅਰ ਦਿੱਲੀ।
ਸੋ ਇਸ ਕਰਕੇ ਇਹ ਘਟਨਾਵਾਂ ਨਹੀਂ ਸੀ ਹੋਣੀਆਂ। ਸਾਡਾ ਲਾਲ ਕਿਲੇ ਦਾ ਪ੍ਰੋਗਰਾਮ ਸੀ ਨਹੀਂਗਾ। ਜੋ ਲਾਲ ਕਿਲੇ ਤੇ ਝੰਡਾ ਚੜਾਇਆ ਗਿਆ, ਲਾਲ ਕਿਲੇ ਦੇ ਇਰਦ ਗਿਰਦ ਜਿਸ ਕਿਸਮ ਦੀਆਂ ਘਟਨਾ ਹੋਈਆਂ, ਉਹ ਨਹੀਂ ਸੀ ਹੋਣੀਆਂ ਚਾਹੀਦੀਆਂ। ਉਹਦਾ ਅਫਸੋਸ ਵੀ ਆ, ਮਲਾਲ ਵੀ ਆ, ਖੇਦ ਵੀ ਆ, ਠੀਕ ਆ, ਪਰ ਉਹ ਸਾਡਾ ਪ੍ਰੋਗਰਾਮ ਨਹੀਂ ਸੀ। ਸਾਡੇ ਮੋਢੇ ਤੇ ਰੱਖ ਕੇ ਦੀਪ ਸਿੱਧੂ ਵਰਗੇ ਚਲਾ ਗਏ ਆ।
ਕੀ ਅਪੀਲ ਹੈ ਤੁਹਾਡੀ?
ਅਪੀਲ ਹੈ ਮੇਰੀ, ਲਾਲ ਕਿਲੇ ਤੇ ਜਾ ਕੇ ਬੈਠੋ। ਲਾਲ ਕਿਲੇ ਤੇ ਬੰਦੇ ਚੱਲ ਕੇ, ਅੱਗੇ ਨਾ ਜਾਓ, ਪੀਸਫੁਲੀ ਕਰੋ। ਸਰਕਾਰ ਸਾਡੇ ਨਾਲ ਗੱਲ ਕਰ ਰਹੀ ਆ, ਅਸੀਂ ਬਹਿ ਕੇ ਮਸਲੇ ਦਾ ਹੱਲ ਕਰਾਂਗੇ। ਲਾਲ ਕਿਲੇ ਤੇ ਬੈਠੋ।
ਤਾਂ ਜਿਹੜੇ ਕੁਛ ਇੱਕ ਵੀਰ ਗਏ ਨੇ, ਸਾਨੂੰ ਖਬਰਾਂ ਆਈਆਂ ਕਿ ਲਾਲ ਕਿਲੇ ਤੇ ਇੱਕ ਦੋ ਟਰੈਕਟਰ ਗਏ ਸੀ, ਉਹਨਾਂ ਨੂੰ ਡਿਟੇਨ ਕਰ ਲਿਆ ਪੁਲਿਸ ਨੇ।
ਕੋਈ ਨਹੀਂ, ਆਪਾਂ ਕਰਾਂਗੇ, ਆਪਾਂ ਸਰਕਾਰ ਨਾਲ ਗੱਲ ਕਰ ਰਹੇ ਹਾਂ, ਲਾਲ ਕਿਲੇ ਤੋਂ ਅੱਗੇ ਨਾ ਜਾਣ। ਅਸੀਂ ਲਾਲ ਕਿਲੇ ਤੇ ਆ ਰਹੀ, ਸਰਕਾਰ ਸਾਡੇ ਨਾਲ ਗੱਲ ਕਰੀ, ਲਾਲ ਕਿਲੇ ਬਹਿ ਜਾਂਦੇ ਆ ਆਪਾਂ, ਕੋਈ ਵਾਇਲੈਂਸ ਨਾ ਕਰੀਏ।
ਇੱਥੋਂ ਇਹ ਰਾਹ ਖੋਲ ਰਿਹਾ ਹੁਣ ਪੂਰਾ?
ਖੋਲਣਗੇ, ਅਸੀਂ ਗੱਲ ਕਰ ਰਹੇ ਹਾਂ।
ਤਾਂ ਬਾਕੀ ਜਥੇਬੰਦੀਆਂ ਵੀ, ਸੰਯੁਕਤ ਕਿਸਾਨ ਮੋਰਚੇ ਵਾਲੇ ਵੀ ਆ ਰਹੇ ਆ।
ਹਾਂ ਜੀ, ਹਾਂ ਯਾਦਵ ਜੀ ਆਈਏ, ਮੈਂ ਖੜਾ ਹੂੰ, ਯਾਦਵ ਜੀ ਆਈਏ।
ਜੋਗਿੰਦਰ ਯਾਦਵ ਜੀ ਆ ਰਹੇ? ਅੱਛਾ, ਪੁਲਿਸ ਵਾਲੇ ਆ ਰਹੇ ਆ। ਪੰਧੇਰ ਸਾਹਿਬ, ਮਨਜੀਤ ਰਾਏ ਹੋਣੀਂ ਵੀ ਅੱਗੇ ਤੁਰ ਪਏ ਆ।
ਆ ਗਏ, ਆ ਗਏ।
ਸੰਯੁਕਤ ਕਿਸਾਨ ਮੋਰਚੇ ਵਾਲੇ ਵੀ। ਮਨਜੀਤ ਸਿੰਘ ਰਾਏ ਹੋਣੀਂ ਵੀ ਇੱਧਰ ਆ ਗਏ। ਉਹਨਾਂ ਨੇ ਕਿਹਾ ਕਿ ਭਾਵੇਂ ਹੁਣ ਵਿਰੋਧ ਹੋਇਆ ਤੇ ਅਸੀਂ ਲੋਕਾਂ ਦੀ ਸੁਣ ਕੇ ਇੱਧਰ ਆਏ ਹਾਂ।
ਬਸ ਠੀਕ ਆ ਜੀ, ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਲੋਕਾਂ ਨੂੰ ਕਹਿੰਦੇ ਸ਼ਾਂਤ ਰਹੋ, ਇਹ ਅਪੀਲ ਆ, ਸ਼ਾਂਤ ਰਹੋ, ਸਾਡੇ ਮੱਥੇ ਤੇ ਕਲੰਕ ਨਾ ਲੱਗਣ ਦਿਓ। ਅਸੀਂ ਤੁਹਾਡੀ ਬੈਠਿਆ ਜਾਊਗਾ।
ਕੀ ਲਾਲ ਕਿਲੇ ਤੇ ਬੈਠਿਆ ਜਾਊਗਾ ਜਾ ਕੇ? ਰਾਤ ਨੂੰ, ਰਾਤ ਉੱਥੇ ਕੱਟੋਗੇ?
ਬੈਠ।
ਮੋਰਚਾ ਲਾਉਣ ਦੀ ਗੱਲ ਕਰ ਰਹੇ ਹੋ?
ਵੇਖਾਂਗੇ, ਉੱਥੇ ਬਹਿ ਕੇ ਵੇਖਨੇ, ਬਹਿ ਜਾਈਏ ਫਿਰ ਵੇਖ ਲੈਂਦੇ।
ਸਾਰੀ ਸੰਗਤ ਨੂੰ ਕਿਹਾ ਵੀ ਲਾਲ ਕਿਲੇ ਬਹਿ ਜਾਓ ਜਾ ਕੇ।
ਅਧਿਕਾਰੀਆਂ ਨਾਲ ਗੱਲ ਕਰਦੇ ਹਾਂ।
ਇਹ ਤੁਹਾਡੀ ਜਥੇਬੰਦੀ ਦੇ ਨਾਲ ਹੋਰ ਵੀ ਕੋਈ ਤੁਹਾਡੇ ਨਾਲ ਸਹਿਮਤ ਹੈ?
ਇਹ ਬਾਅਦ ਚ ਵਿਚਾਰਾਂਗੇ ਜੀ। ਅਸੀਂ ਸਾਰਿਆਂ ਨੂੰ ਅਪੀਲ ਕਰਦੇ, ਸ਼ਾਂਤ ਕਰਨਾ ਸਭ ਤੋਂ ਵੱਡੀ ਗੱਲ, ਲੋਕ ਸ਼ਾਂਤ ਹੋ।
ਪੰਧੇਰ ਸਾਹਿਬ, ਪੁਲਿਸ ਕੀ ਕਹਿ ਰਹੀ ਹੈ ਹੁਣ ਤੁਹਾਨੂੰ?
ਪੁਲਿਸ ਨਾਲ ਗੱਲਬਾਤ ਹੋ ਰਹੀ, ਆ ਰਹੇ ਜਾਦਵ ਜੀ, ਮੈਂ ਗੱਲ ਕਰਦਾ ਹਾਂ।
ਠੀਕ ਹੈ, ਬਹੁਤ ਧੰਨਵਾਦ। ਤਾਂ ਇਹ ਇਹਨਾਂ ਦੀ ਅਪੀਲ ਹੈ ਕਿ ਲਾਲ ਕਿਲੇ ਤੇ ਪਹੁੰਚਣ ਸਾਰੇ, ਸਾਰੇ ਕਿਸਾਨ ਲਾਲ ਕਿਲੇ ਪਹੁੰਚੋ, ਉੱਥੇ ਜਾ ਕੇ ਬੈਠਿਆ ਜਾਵੇ ਔਰ ਸ਼ਾਂਤਮਈ ਤਰੀਕੇ ਨਾਲ ਬੈਠਿਆ ਜਾਵੇ।
ਬਹੁਤ ਵੱਡੀ ਗੱਲ ਹੈ ਕਿ ਇਸ ਵੇਲੇ ਕਾਲ ਜੋ ਅਗਲੀ ਦਿੱਤੀ ਗਈ ਹੈ, ਲਾਲ ਕਿਲੇ ਤੇ ਪਹੁੰਚਣ ਦੀ ਕਾਲ ਔਰ ਕਿਹਾ ਜਾ ਰਿਹਾ ਹੈ, ਸਰਵਨ ਸਿੰਘ ਪੰਧੇਰ ਕਹਿ ਰਹੇ ਕਿ ਲਾਲ ਕਿਲੇ ਪਹੁੰਚਣ ਸਾਰੇ ਕਿਸਾਨ। ਸੰਯੁਕਤ ਕਿਸਾਨ ਮੋਰਚੇ ਦੇ ਆਗੂ ਵੀ ਉਧਰ ਜਾਣੇ ਸ਼ੁਰੂ ਹੋ ਗਏ ਹੈ। ਬਲਦੇਵ ਸਿੰਘ ਸਰਸਾ, ਮਨਜੀਤ ਸਿੰਘ ਰਾਏ, ਉਹਨਾਂ ਨੇ ਵੀ ਚਾਲੇ ਹੁਣ ਆਊਟਰ ਰਿੰਗ ਰੋਡ ਨੂੰ ਪਾ ਕੇ ਔਰ ਉਹ ਲਾਲ ਕਿਲੇ ਵੱਲੋਂ ਵੀ ਜਾ ਰਹੇ ਆ। ਤਾਂ ਕਿਸਾਨਾਂ ਨੂੰ ਲਾਲ ਕਿਲਾ ਜਾਣ ਦੀ ਗੱਲ ਕਹੀ ਗਈ ਹੈ। ਕੈਮਰਾ ਪਰਸਨ ਗਗਨ ਦੇ ਨਾਲ ਸਿਮਰਨਜੋਤ ਸਿੰਘ।